ਕੀ ਹਾਲ ਹੈ ਬਈ ਸਾਰਿਆਂ ਦਾ? ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਅੱਜ ਗੱਲ ਕਰਦੇ ਹਾਂ ਪਿੰਡ ਮਿਠੜੀ, ਜ਼ਿਲ੍ਹਾ ਸਰਸਾ, ਡੱਬਵਾਲੀ ਤੋਂ ਸਰਸਾ ਰੋਡ ਤੇ ਪਿੰਡ ਮਿਠੜੀ ਹਰ ਸ਼ਨੀਵਾਰ ਬੱਕਰੀਆਂ ਦਾ ਮੇਲਾ ਲੱਗਦਾ। ਉਹ ਮੇਲਾ ਇਸ ਵਾਰ ਵੀ ਲੱਗਿਆ। ਬਹੁਤ ਸੋਹਣੇ ਸੋਹਣੇ ਜਾਨਵਰ ਪਹੁੰਚੇ ਆ ਤੇ ਮੇਲੇ ਤੇ ਪਹੁੰਚਿਆ ਕਰੋ ਸਾਰੇ ਵੀਰ, ਤੇ ਤੁਹਾਨੂੰ ਜਾਨਵਰ ਦਿਖਾਉਣੇ ਹੈਗੇ। ਤੇ ਆਹ ਟਰਾਲੀ ਤੇ ਆਏ ਆ ਵੀਰ, ਤੇ ਮੇਰੇ ਖਿਆਲ ਨੇੜੇ ਪਿੰਡੋਂ ਆਏ ਹੋਣਗੇ ਤੇ ਬਰਬਰੇ ਜਾਨਵਰ ਲੈ ਕੇ ਆਏ ਆ। ਤੇ ਆ ਕੁਛ ਤਾਂ ਵਿੱਚ ਬੈਠੇ ਆ, ਕੁਛ ਥੱਲੇ ਵੀ ਆ।
ਉਹ ਅੱਡ ਕਹਿੰਦਾ ਬਾਈ।
ਹੈਂ? ਹਾਂ ਹਾਂ, ਨਹੀਂ ਨਹੀਂ, ਕੋਈ ਚੱਕਰ ਨਹੀਂ, ਕਿਸੇ ਨੂੰ ਰਹਿਣ ਨਹੀਂ ਦੇਣਾ। ਆਹ ਦੇਖੋ ਜੀ, ਬਹੁਤ ਸੋਹਣੇ ਜਾਨਵਰ ਆਏ ਆ ਤੇ ਆਪਣੇ ਏਰੀਏ ਦੇ ਤਕਰੀਬਨ ਸਾਰੇ ਹੀ ਆ ਜਾਂਦੇ ਆ ਇੱਥੇ, ਸਾਰੇ ਭਰਾ ਹੀ ਆਉਂਦੇ ਆ ਤੇ ਆਇਆ ਕਰੋ ਸਾਰੇ ਭਰਾ। ਤੇ ਬਹੁਤ ਜ਼ਿਆਦਾ ਮੰਡੀ ਭਰਦੀ ਆ ਬਈ ਤੇ ਬਹੁਤ ਸੋਹਣੇ ਸੋਹਣੇ ਜਾਨਵਰ ਆਉਂਦੇ ਆ। ਜਿਸ ਕਿਸੇ ਭਰਾ ਨੇ ਵੇਚਣੀਆਂ ਹੋਣ ਬੱਕਰੀਆਂ ਜਾਂ ਖਰੀਦਣੀਆਂ ਹੋਣ ਤੇ ਪਹੁੰਚਿਆ ਕਰੋ ਮੰਡੀ 'ਚ। ਤੇ ਅੱਜ ਆ ਬਰਬਰੀਆਂ ਆਈਆਂ, ਪੁੱਛਦੇ ਆ ਬਾਂਗਾਂ ਤੋਂ ਕਿਹੜਾ ਪਿੰਡ ਆ ਬਾਂਗਾਂ ਦਾ ਤੇ ਕੀ ਮੁੱਲ ਕਰਦੇ ਆ ਬਾਈ ਹੈ, ਤੇ ਕਰਦੇ ਆ ਬਾਈਆਂ ਨਾਲ ਗੱਲ।
ਕਿੰਨੇ ਮਾਲ ਆ ਰਿਹਾ?
ਹਾਂ,
ਐਨ ਵੀ ਕਰਦਾ ਕਰ ਕੈਮਰਾ ਤਾਂ।
ਤੇ ਤੇਰੇ ਕਹਿੰਦੇ ਤਾਂ ਪਹਿਲਾਂ ਕਰਿਆ, ਤੇ ਬਾਈਆਂ ਨੂੰ ਪੁੱਛਦਾ ਐ।
ਗੱਗੀ ਵੀ ਬਹੁਤ ਉੱਤੇ ਦਲਾਲ ਆਏ ਕਹਿੰਦਾ।
ਹੂੰ, ਪੁੱਛਦਾ ਬਾਈ ਕਿਹੜਾ ਪਿੰਡ ਹੈ?
ਮਾਟੀ ਜੀ ਆਪਣਾ।
ਮਾਟ ਪਿੰਡ ਹੈ। ਬਾਈ ਕਿੰਨੇ ਜਾਨਵਰ ਲੈ ਕੇ ਆਏ?
ਚਾਰ ਪੰਜ ਆ ਬਈ। ਛੇ ਜਾਨਵਰ।
ਛੇ ਜਾਨਵਰ ਲੈ ਕੇ ਆਏ। ਕਿੰਨੀਆਂ ਬੱਕਰੀਆਂ ਬਾਈ ਆਪਣੇ ਕੋਲੇ?
ਇਹ ਮੈਂ ਲੈ ਕੇ ਜਾਣਾ ਰੂੰਗਾ ਮੈਂ ਤੈਨੂੰ।
ਲਾ ਲੈਣ ਦੇ ਬਾਈ, ਥੋੜਾ ਬਿਜੀ ਆ ਇੱਕ ਵਾਰੀ।
ਵੇਚ ਦਿੰਦਾ ਮੈਂ ਸਮਾਨ ਸਾਰੇ ਹੀ। ਰੂੰਗਾ ਨਾ ਮੈਨੂੰ।
ਤੇ ਬਾਈ ਕਿੰਨੇ ਜਾਨਵਰ ਲੈ ਕੇ ਆਏ ਟੋਟਲ?
ਛੀ ਨਾਗ ਹੈ ਜੀ।
ਤੇ ਮਾਟ ਪਿੰਡੋਂ ਆਇਆ ਬਾਈ? ਤੇ ਕਿੰਨੀਆਂ ਬੱਕਰੀਆਂ ਬਾਈ ਆਪਣੇ ਕੋਲੇ?
ਆਪਣੇ ਕੋਲ ਦੋ ਬੱਕਰੀਆਂ।
ਤੇ ਹੁਣੀ ਆਇਆ ਕਿ ਕੋਈ ਵੇਚਿਆ ਬਾਈ ਜਾਨਵਰ?
ਨਹੀਂ, ਆਇਆ ਕਿ ਰੁਕੇ।
ਤੇ ਬਾਈ ਗੱਗੀ ਵੀ ਆਇਆ।
ਹਾਂ ਬਈ ਹਾਂ।
ਤੇ ਗੱਗੀ ਨੂੰ ਪੁੱਛਦੇ ਆ ਕਿਵੇਂ ਰਿਹਾ ਬਾਈ ਅੱਜ ਦਾ ਮੇਲਾ?
ਵਧੀਆ ਬਾਈ ਯਾਰ ਮੇਲਾ, ਹੁਣ ਸਾਰ ਨਾਗ ਬਣ ਗਏ।
ਅੱਛਾ।
ਮਨਦੀਪ
ਤੇ ਕਿੰਨੇ ਕੁ ਸੌਦੇ ਹੋ ਗਏ ਤਕਰੀਬਨ ਅੱਜ ਇਸ ਤੋਂ ਪਹਿਲਾਂ?
ਹੋ ਗਏ ਹੋਣਗੇ ਤੀਹ ਚਾਲੀ ਸੌਦੇ ਤਾਂ।
ਤੇ ਜਾਨਵਰ ਚੰਗੇ ਆਏ ਅੱਜ ਮੰਡੀ 'ਚ?
ਪੂਰੇ। ਆਹ ਦੇ ਗੱਡੀਆਂ ਆ ਰਹੀਆਂ।
ਤੇ ਮੰਡੀ ਸੋਹਣੀ ਭਰੀ ਅੱਜ ਮੰਡੀ?
ਪੂਰੀ। ਐਤਕੀ ਤਾਂ ਪਹਿਲਾਂ ਨਾਲੋਂ ਬਹੁਤ ਰਸ ਪੈਣ ਲੱਗ ਗਿਆ ਬਾਈ ਹੁਣ ਤਾਂ।
ਹਾਂ, ਜਾਨਵਰ ਚੰਗੇ ਜਾਨਵਰ ਚੰਗੀ ਕੁਆਲਿਟੀ ਦੇ ਆਉਂਦੇ ਆ।
ਗਾਹਕ ਵੀ ਆਉਂਦਾ। ਹਾਂ ਵਧੀਆ ਆਉਂਦੇ ਬਾਈ ਜਾਨਵਰ ਬਹੁਤ।
ਕੀ ਕਹਿਣਾ ਚਾਹਣਾ ਲੋਕਾਂ ਨੂੰ ਮੰਡੀ ਤੇ?
ਮੈਂ ਤਾਂ ਕਹਿੰਦਾ ਬਾਈ ਮੰਡੀਆਂ ਦੇ ਰਾਹੀਂ ਸਾਰਿਆਂ ਦਾ ਮਾਲ ਵਿਕਦਾ ਹੈਗਾ ਤਾਂ ਵਧੀਆ ਹੈਗਾ।
ਸਾਰੇ ਭਰਾ ਆਇਆ ਕਰਨ ਹਨਾ ਵੱਧ ਤੋਂ ਵੱਧ ਹਨਾ।
ਬਾਈ ਰਲ ਮਿਲ ਕੇ ਮੇਲੇ ਚੱਲਦੇ ਆ।
ਜਿਸ ਕਿਸੇ ਭਰਾ ਨੇ ਹਾਂ, ਜਿਸ ਕਿਸੇ ਭਰਾ ਨੇ ਖਰੀਦਣੀਆਂ ਜਾਂ ਵੇਚਣੀਆਂ ਹਨਾ,
ਖਰੀਦਣ ਵਾਲੇ ਨੂੰ ਵਧੀਆ ਭਾਅ ਨਾਲ ਮਿਲਦਾ ਹੈ, ਵੇਚਣ ਵਾਲੇ ਦਾ ਵੀ ਵਧੀਆ ਮੁੱਲ ਮਿਲ ਜਾਂਦਾ ਹੈਗਾ।
ਹਾਂ ਹਾਂ।
ਸਾਰਿਆਂ ਨੂੰ ਐ ਬਸ ਰਲਮਾ ਮਿਲਮਾ ਜਿਹਾ ਚੱਲੀ ਜਾਂਦਾ, ਕਿਸੇ ਨੂੰ ਘਾਟਾ ਨਹੀਂ ਪੈਂਦਾ।
ਹਾਂ, ਤੇ
ਕਿਸੇ ਨਾ ਤਾਂ ਬਾਈ ਵੇਚਣ ਵਾਲੇ ਨੂੰ ਘਾਟਾ ਹੈ ਮੰਡੀ ਤੇ ਅਸੀਂ ਦੇਖਿਆ ਤਜਰਬਾ, ਨਾ ਹੀ ਇੱਥੇ ਦੋਨੇ ਬਾਈ ਆਪਦੇ ਨਫੇ 'ਚ ਰਹਿੰਦੇ ਆ।
ਲੈਣ ਵਾਲੇ ਨੂੰ ਘਾਟਾ ਹੈ।
ਹਾਂ, ਤੇ ਬਾਕੀ ਬਾਈ ਉਧਰ ਗਿਆ ਬੱਕਰੀਆਂ ਵਾਲਾ ਬਾਈ।
ਖਰਚੇ ਹੈ ਨਹੀਂ, ਪਾਣੀ ਧਾਣੀ ਦਾ ਸਭ ਪ੍ਰਬੰਧ ਸਾਰਾ ਬਾਈ।
ਹਾਂ, ਬਾਕੀ ਬਾਈ ਉਧਰ ਵਗ ਗਿਆ, ਥੋੜਾ ਜਿਹਾ ਪਰੇ ਵਗ ਗਿਆ, ਤੇ ਬਾਈ ਨੂੰ ਆਉਣ ਦੇ, ਆਪਾਂ ਪੁੱਛਦੇ ਆ ਬਾਈ ਤੋਂ ਅੱਡੋ ਅੱਡ ਰੇਟ ਸਾਰੇ ਜਾਨਵਰਾਂ ਦਾ।
ਤੇ ਕੀ ਮੁੱਲ ਕਰਦਾ ਬਾਈ ਜਾਨਵਰਾਂ ਦਾ? ਜਾਨਵਰ ਬਾਈ ਦੇ ਥੋੜੇ ਸੋਹਣੇ ਆ।
ਬਾਈ ਨੇ ਤਾਂ ਪੰਤਾਲੀ ਹਜ਼ਾਰ ਰੁਪਇਆ ਕਹਿੰਦਾ ਬਾਈ, ਬੱਕਰਾ ਛੱਡ ਕੇ ਪੰਤਾਲੀ
ਕੀ ਕੀ ਮੁੱਲ ਕਰਦਾ ਬਾਈ?
ਚਾਰ ਦਾ ਪੰਤਾਲੀ ਹਜ਼ਾਰ, ਪੰਤਾਲੀ ਹਜ਼ਾਰ ਚਾਰ ਦਾ।
ਪੰਤਾਲੀ ਹਜ਼ਾਰ ਬੱਕਰਾ ਛੱਡ ਕੇ।
ਕਿੰਨੀਆਂ ਬੱਕਰੀਆਂ ਬਾਈ ਹੋਇਓ ਮਾੜਾ ਸਾਈਡ ਤੇ ਦਿਖਾ ਦਗੇ ਸਾਰੇ ਜਾਨਵਰ।
ਚਾਰ ਬੱਕਰੀਆਂ, ਨਾ ਨਾ, ਦੋ ਤਿੰਨ ਬੱਕ- ਅ, ਦੋ ਬੱਕਰੀਆਂ, ਦੋ ਬੱਕਰੇ ਆ,
ਅੱਛਾ, ਦੋ ਬੱਕਰੀਆਂ ਵੱਡੀਆਂ,
ਚਾਰ ਚਾਰ ਪਸ਼ੂਆਂ ਦਾ ਜੀ ਪੰਤਾਲੀ ਹਜ਼ਾਰ ਮੰਗਿਆ
ਦੋ ਬੱਕਰੇ।
ਚਾਰ ਬੱਕਰੇ, ਚਾਰ ਜਾਨਵਰਾਂ ਦਾ
ਹਾਂ
ਚਾਰ ਜਾਨਵਰਾਂ ਦਾ, ਇੱਕ ਬੱਚਾ ਨਾਲ ਹੈ ਪੰਜਵਾਂ।
ਇੱਕ ਬੱਚਾ ਹੈ।
ਹਾਂਜੀ, ਤੇ ਉਹ ਜਿਹੜਾ ਕੱਲਾ ਬੱਕਰਾ ਉਹਦਾ ਨੌ, ਇੱਕ ਸੂਈ ਹੈ ਜੀ।
ਤੇ ਸੂਈਆਂ ਦੋ ਬੱਕਰੀਆਂ ਵੱਡੀਆਂ, ਇੱਕ ਸੂਈ ਆ ਬੱਕਰੀ ਤੇ ਇੱਕ ਬੱਕਰੀ ਸੂਣ ਵਾਲੀ ਆ।
ਹਾਂ, ਇਹ ਗੱਬ- ਗੱਬਣਾ ਦੱਸਦੇ ਆ ਜੀ।
ਉਹ ਗੱਭਣ ਆ।
ਅੱਛਾ, ਪੰਤਾਲੀ ਹਜ਼ਾਰ ਮੁੱਲ ਕਰਦਾ ਬਾਈ ਤੇ ਜਾਨਵਰ ਬਾਈ ਦੇ ਸੋਹਣੇ ਆ।
ਹਾਂਜੀ,
ਦੇਖੋ ਹਜੇ ਮੁੱਲ ਤਾਂ ਲਾਇਆ ਨਹੀਂ ਕਿਸੇ ਨੇ, ਤੇ ਦੇਖੋ ਅੱਜ ਵਿਕਦੇ ਆ ਜਾਨਵਰ ਜਾਂ ਕੀ ਮੁੱਲ ਲਾਉਂਦੇ ਆ ਬਾਈ ਹਨਾ।
ਉਹਦਾ ਨੌ ਹਜ਼ਾਰ ਮੰਗਦਾ ਬੱਕਰੇ ਦਾ ਕੱਲੇ ਦਾ।
ਤੇ ਬਾਈ ਹੁਣੇ ਪਹੁੰਚਿਆ, ਆ ਕੇ ਖੜਾ ਹੀ ਆ ਤਕਰੀਬਨ ਮੰਡੀ 'ਚ। ਤੇ ਮੈਂ ਸਾਰਿਆਂ ਨੂੰ ਲਾਸਟ ਤੇ ਫੇਰ ਕਹਿਣਾ ਚਾਹੁੰਦਾ, ਤੇ ਸਾਰੇ ਭਰਾ ਪਹੁੰਚਿਆ ਕਰੋ ਮੰਡੀ 'ਚ, ਆਇਆ ਕਰੋ ਤੇ ਮੇਲੇ ਦੀ ਰੌਣਕ ਵਧਾਇਆ ਕਰੋ ਬਾਈ ਹੈਂ। ਤੇ ਜਾਨਵਰ ਬਹੁਤ ਭਾਅ 'ਚ ਮਿਲ ਜਾਂਦੇ ਆ ਇੱਥੇ। ਤੇ ਇੱਕ ਲੱਗਦੇ ਹੱਥ ਇੱਕ ਵੀਡੀਓ ਹੋਰ ਦਿਖਾਉਣੇ ਆ ਸਾਰਿਆਂ ਨੂੰ। ਇੱਧਰ ਵੀ ਇੱਕ ਸੌਦਾ ਹੋਈ ਜਾਂਦਾ, ਪਤਾ ਨਹੀਂ ਸੌਦਾ ਕਰਦੇ ਆ ਕਿ ਕੋਈ ਉਹੀ ਗੱਲਾਂ ਹੀ ਕਰੀ ਜਾਂਦੇ ਆ। ਦਿਖਾਉਣੇ ਆ। ਆਹ ਚਿੱਟੀਆਂ ਅੱਖਾਂ ਦਾ ਬਰਬਰਾ ਆਇਆ ਬਹੁਤ ਸੋਹਣਾ, ਤੇ ਪੁੱਛਦੇ ਆ ਬਾਈ ਨੂੰ ਕਾਇ ਦੰਦ ਆ ਬਾਈ ਆਹ ਬਰਬਰਾ?
ਬੱਕਰੀ ਖਾ ਜਾਊਂਗਾ ਮੈਂ ਜਿੰਦੀ ਨੂੰ।
ਦੋਂਦਾ।
ਮੇਰੀ ਬੱਕਰੀ ਫੋਟੋ ਖਿੱਚ ਯਾਰ, ਵਪਾਰ ਕਰਨ ਵਾਲਾ
ਦਿਖਾਈ ਬਾਈ ਦੰਦ ਇਹਦੇ, ਦਿਖਾਈ। ਚਿੱਟੀਆਂ ਅੱਖਾਂ ਦਾ ਬਾਈ ਬਰਬਰਾ ਇਹ।
ਆ ਲਿਖੀ ਗੁਰਦਾਸ, ਇੱਕ ਬੱਕਰੀ ਲਿੱਤੀ ਹੈ
ਐ ਲਿਖੂ ਕਿ ਮੈਂ ਸਾਡੀ ਲੜਾਈ ਫੋਟੋ ਸਾਡੀ ਖਿੱਚ ਲੜਾਇਆ।
ਆਹ ਦੇਖੋ ਬਾਈ ਚੰਗੀ ਤਰ੍ਹਾਂ, ਬਹੁਤ ਸੋਹਣਾ ਬਰਬਰਾ ਬਾਈ।
ਹਾਂ ਓਏ,
ਤੇ ਕੀ ਮੁੱਲ ਕਰਦਾ ਇਹਦਾ?
ਤੇਰਾਂ ਹਜ਼ਾਰ ਬਈ।
ਤੇਰਾਂ ਹਜ਼ਾਰ ਰੁਪਇਆ ਮੰਗਦਾ, ਭਾਅ 'ਚ ਹੀ ਆ ਬੱਕਰਾ। ਤੇ ਅੱਖਾਂ ਚਿੱਟੀਆਂ, ਬਹੁਤ ਸੋਹਣੀ ਕੁਆਲਿਟੀ ਆ ਬੱਕਰੇ ਦੀ।
ਤੂੰ ਤਾਂ ਕਹਿ ਦੇਤਾ ਮੈਂ।
ਜੇ ਕਿਸੇ ਭਰਾ ਨੇ ਇਹੋ ਜਿਹੇ ਬਹੁਤ ਸੋਹਣੇ ਜਾਨਵਰ ਮਿਲ ਜਾਂਦੇ ਆ। ਤੇ ਉਧਰ ਮੱਖੀ ਚੀਨੇ ਰੰਗ ਚ ਆਈਆਂ ਬੱਕਰੀਆਂ ਬਾਈ, ਤੇ ਇੱਕ ਦੋ ਇੱਥੇ ਥੱਲੇ ਬੈਠੀਆਂ ਵੀ ਆ ਤਕਰੀਬਨ। ਆਹ ਦੇਖੋ ਬਾਈ ਰੈਸਟ ਕਰਦੇ ਆ, ਰੈਸਟ ਕਰਨ ਨੂੰ ਮੰਜੇ ਵੀ ਦਿੰਨੇ ਆ ਬਾਂਗਾਂ ਨੂੰ ਪੈਣ
ਉਹ ਬੱਕਰੀ ਕਾਲੀ ਫੋਟੋ ਲੈ ਯਾਰ,
ਉਹ ਗੁਰਦਾਸ ਯਾਰ, ਮੁੱਕਾ ਯਾਰ,
ਨੂੰ ਸਾਰਿਆਂ ਨੂੰ।
ਬੱਕਰੀ
ਬੱਕਰੀ ਤੂੰ ਤਾਂ
ਤੇ ਇੱਧਰ ਆ ਸੌਦਾ ਮੈਂ ਉਧਰੋਂ ਆਖਿਆ ਸੀ ਵੀਡੀਓ 'ਚ ਦਿਖਾਉਣੇ ਆ, ਕੀ ਸੌਦਾ ਕਰਦੇ ਆ, ਕੀ ਕਰਦੇ ਆ ਬਾਈ ਹੈਂ।
ਫੋਟੋ ਦੀ ਲੜਾਈ ਲੱਗੇ ਪਈ ਆ ਦੇਖ ਅਸਲ ਕਰ।
ਕੀ ਆਹ ਬੱਕਰੀ ਦਾ ਸੌਦਾ ਕਰਦੇ ਆ?
ਹਾਂ,
ਅੱਛਾ, ਕੀ ਮੰਗਿਆ ਬਾਈ ਨੇ? ਕਿਹਦੀ ਆ ਬੱਕਰੀ ਇਹ?
ਆਪਣੀ ਹੈ।
ਆ ਆ ਮੰਗਿਆ
ਅੱਛਾ, ਬਾਈ ਸਰਜੀਤ ਦੀ ਆ। ਕੀ ਮੰਗਦਾ ਬਾਈ?
ਹਾਂ, ਸਾਢੇ ਸੱਤ ਮੰਗਦਾ ਭਰਾਵਾ ਮੈਂ,
ਛੇ ਹਜ਼ਾਰ ਮੰਗੀ ਖੜਾ ਹੈ। ਲੈ ਉਸ ਲਈ ਪੰਦਰਾਂ ਸੌ
ਯਾਰ ਫਰਕ ਨਿਕਲ ਗਿਆ ਤੁਹਾਡੀ ਗੱਲ 'ਚ।
ਸਾਢੇ ਸੱਤ ਮੰਗਦਾ ਯਾਰ।
ਅੱਛਾ,
ਕਿ ਇੰਨੇ ਬੰਦੇ ਖੜੇ, ਕੀ ਕਿਹਾ ਸੀ ਕਿ ਬਈ ਛੇ ਹਜ਼ਾਰ ਦੀ ਦੇਊਂਗਾ?
ਕਿੰਨਾ ਆਖਿਆ?
ਤੂੰ ਹੀ ਆਖੀ ਜਾਂਦਾ ਸੀ।
ਕਿ ਬੰਦਾ ਕਿਸ ਕਿਹੜੇ ਬੰਦੇ ਆਖਿਆ?
ਸਰਜੀਤ ਨੇ ਆਖਿਆ ਭੋਸੜੀ ਦੇ ਦੇ।
ਨਹੀਂ ਆਖਿਆ ਮੈਂ ਬਾਈ।
ਕਿੰਨੇ ਹੁਣ ਹੁਣ ਮੁੱਲ ਕਰ, ਕਿੰਨੇ ਮੰਗਦਾ ਤੂੰ?
ਸਾਢੇ ਸੱਤ ਹਜ਼ਾਰ।
ਸਾਢੇ ਸੱਤ ਹਜ਼ਾਰ। ਹੁਣ ਲਾ ਬਾਈ, ਕਿੰਨੇ ਪੈਸੇ ਲਾਉਣਾ ਤੂੰ?
ਪੈਂਤੀ ਸੌ
ਹਾਂ
ਨਹੀਂ ਯਾਰ, ਪੱਕਾ ਮੁੱਲ ਲਾ ਜੇ ਲੈਣੀ ਆ ਤਾਂ ਬੱਕਰੀ।
ਪੱਕਾ ਤੂੰ ਕਹਿ ਦੇ, ਲੈ ਪੱਕਾ ਦੇਖੀ ਜਾਊਗੀ।
ਮੈਂ ਨਹੀਂ ਕਹਿੰਦਾ, ਤੂੰ ਆਪ ਹੀ ਗਿਆ ਫਿਰ ਕਿ ਨਹੀਂ
ਲੈ ਚਾਰ ਹਜ਼ਾਰ ਦੀ ਦੇ,
ਹਾਂ,
ਬਾਈ? ਦੇਣੀ ਕਿੰਨੇ ਦੀ ਆ ਲਾਸਟ ਦੱਸ ਫਿਰ, ਆਪਾਂ ਲਾਈ ਵੀ ਸੌਦਾ ਕਰਾਉਣੇ ਆ ਤੁਹਾਡਾ ਹੈਂ।
ਸੱਤ ਹਜ਼ਾਰ, ਸੱਤ ਹਜ਼ਾਰ ਕਰ ਦਿੰਦੇ ਆਪਾਂ ਭਰਾਵਾ, ਸੱਤ ਹਜ਼ਾਰ ਦੀ
ਰਾਬ ਤੇ ਇੱਕ ਵਾਰੀ ਲਾ ਦੇ ਪੱਕਾ ਮੁੱਲ ਫਿਰ, ਜ਼ਿਆਦਾ
ਪੂਰੇ ਪੰਜ ਹਜ਼ਾਰ ਦੀ ਲੈ ਜਾਂਦੇ।
ਨਹੀਂ ਦਿੰਦਾ ਨਹੀਂ ਮੈਂ।
ਬੋਲ ਦਿੰਨਾ ਬੱਕਰੀ ਪੰਜ ਹਜ਼ਾਰ ਦੀ।
ਨਾ ਬਈ ਨਾ ਨਾ, ਸਫਲਾ ਵੇ
ਉਹ ਭੋਸੜੀ ਦਾ ਹੁਣ ਦੇ ਦੇ ਨਾ ਕੜਾ ਹੋਇਆ ਫਿਰ।
ਗਾਲਾਂ ਕੱਢ ਸੁਣੀ ਜਾਂਦਾ ਕੋਈ
ਵੀਡੀਓ 'ਚ ਗਾਲਾਂ ਕੱਢਣੀਆਂ ਗਲਤ ਹੈ ਯਾਰ, ਕਿ ਨਹੀਂ?
ਗਾਲਾਂ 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 ਕੱਢ ਯਾਰ।
ਹੂੰ।
ਹੂੰ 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 ਹੂੰ
ਸਾਢੇ ਪੰਜ ਦੀ ਦੇਣੀ ਹੈ।
ਨਹੀਂ ਦੇਣੀ।
ਆਹ ਬੱਕਰੀ ਆ ਬਾਈ, ਫੰਡਰ ਹੈ ਕਿ ਸੂਣ ਵਾਲੀ ਆ ਬੱਕਰੀ?
ਉਹ ਨਹੀਂ ਦੇਣੀ, ਉਹ ਗੱਬਣੇਗੀ ਯਾਰ, ਦੋ ਮਹੀਨਾ ਗੱਬੇਗੀ।
ਹਾਂ, ਨਖਰਾ ਕਰੀ ਜਾਂਦਾ। ਲੈ ਪਰਚੀ ਕਰਾ ਦੀ, ਛੇ ਦੀ ਹੋ ਗਈ।
ਛੀ ਦੀ ਕੌਣ ਲੈਂਦਾ? ਇਹ ਲੈਂਦਾ ਤਾਂ ਹੈ ਨਹੀਂ, ਮੈਨੂੰ ਲੱਗਦਾ ਮਾਰਦਾ ਬਸ਼ਕਾਟ ਹੈ। ਇਹ ਉਹਦਾ ਭਰਾ ਹੀ ਹੈਗਾ। ਇਹ ਦੋਨੇ ਰਲ ਕੇ ਜੇ ਕਰ ਜਾਂਦੇ ਆ, ਕਈ ਵਾਰੀ ਜਾਓ ਬਾਜੀ।
ਨਾ ਛੇ ਦੀ ਹੋ ਗਈ। ਇਹਦੀ ਕੀ ਰੂਹ ਹੈ ਜੋ ਹੁਣ ਬੋਲ ਜਾਊਗਾ?
ਛੇ ਦੀ ਹੋ ਗਈ ਫਿਰ ਹੋਰ।
ਛੇ ਹਜ਼ਾਰ ਦੀ ਹੋ ਗਈ ਆ।
ਇਹਦੀ ਕੀ ਰੂਹ ਹੈ, ਬੋਲ ਜਾਊਗਾ?
ਉਹ ਬਾਈ ਲੈ ਗਿਆ ਬਾਈ ਖੋਖਰ ਤੋਂ।
ਤੂੰ ਪਾ ਦੇ ਗੱਡੀ।
ਬਾਈ ਖੜੀ ਬਾਈ,
ਇਹਦੀ ਕੀ ਰੂਹ ਹੈ?
ਉਹ ਮੈਂ ਦੰਦਾ ਨਹੀਂ
ਕੀ ਨਾਂ ਹੈ ਬਾਈ ਆਪਣਾ?
ਜਗਦੇਵ ਆ ਬਾਈ।
ਉਹ ਮੈਂ ਛੀ ਲਾਇਆ ਭੈਣ ਚੋ, ਐ ਕਿਵੇਂ ਗਈ ਯਾਰ?
ਇਹ ਬਾਈ ਜਗਦੇਵ ਹੈ ਖੋਖਰ ਪਿੰਡ ਤੋਂ। ਤੇ ਕਿੰਨੇ ਪੈਸਿਆਂ ਦੀ ਲੈ ਗਿਆ ਬਾਈ?
ਤੇ ਦਿੰਦਾ ਨਹੀਂ ਮੈਂ ਉਹਨੂੰ।
ਇਹ ਛੇ ਹਜ਼ਾਰ ਦੀ ਲਈ ਆ ਬਾਈ।
ਉਹ ਨਹੀਂ ਦਿੰਦਾ ਮੈਂ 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 ਛੀ ਲਾਇਆ, ਮੈਨੂੰ ਨੀ।
ਛੇ ਹਜ਼ਾਰ ਦੀ ਲੈ ਗਿਆ। ਤੇ
ਉਹ ਫੜਾ ਦੇ।
ਆਹ ਤਾਂ ਉਹਦਾ ਭਰਾ ਹੈ, ਤਾਂ ਜਾਣ ਕੇ ਕਹਿੰਦਾ ਹੈ, ਤੇ ਪਰ ਇਹਨੇ
ਜੋ ਮੁੰਡ ਚ ਬੱਕਰੀ ਦੀ ਮੈਂ ਭੋਰ ਨਹੀਂ
ਉਹ ਆਪਣੀ ਹੈ ਬੱਕਰੀ, ਗਾਡੀ ਵਿੱਚ ਪਾਈ ਜਾਂਦਾ।
ਵੇਚੀ ਆ ਬੱਕਰੀ ਤੇ ਇਹਨੇ ਸੌਦਾ ਕਰਾਇਆ, ਤੇ ਮੇਰੇ ਖਿਆਲ ਚ ਲੈਤੀ ਇਹਨੇ, ਉਹਦਾ ਨਾਂ ਲੈਤਾ ਜਾਣ ਕੇ ਰਾਵਤ ਨੇ।
ਨਾ ਆ ਲਿਖ ਓਏ ਬਾਈ
ਤੇ ਵਪਾਰੀਆਂ ਦੇ ਬਾਰੇ ਬਾਰੇ ਜਾਗੇ ਹਨਾ, ਵਪਾਰੀ ਬਹੁਤ ਕੁਛ ਕਰ ਜਾਂਦੇ ਆ ਸੌਦੇ 'ਚ
ਇਹ ਨਾ ਚਲੇ ਪੰਜ ਸੌ ਆ।
ਉਹ ਰਾਤ ਉਹ ਇਹਦੀ ਤਾਂ ਪਰਚੀ ਦੇ, ਇਹਦੀ ਪਰਚੀ ਤੋਂ ਦੇ।
ਹਨਾ। ਤੇ।